ਸਤਿਕਾਰਯੋਗ ਪਰਮ ਸਤਿਕਾਰਯੋਗ ਸਾਥੀਓ, ਅਸੀਂ ਪਿਛਲੇ ਵੀਰਵਾਰ ਵਾਲੇ ਦਿਨ
ਹਾਂਜੀ। ਜੀ।
ਅਸੀਂ ਡੀਸੀ ਸਾਹਿਬ ਨੂੰ ਮਿਲੇ ਤੇ ਉਹਨਾਂ ਨੂੰ ਆਪਦੇ ਡਾਕੂਮੈਂਟ ਦਿਖਾਏ।
ਜੀ।
ਉਹ ਕਹਿੰਦੇ ਜੇ 1906 ਤੋਂ ਲੈ ਕੇ ਹੁਣ ਤੱਕ ਤੁਸੀਂ ਜਿਵੇਂ ਇਸ ਜ਼ਮੀਨ ਨੂੰ ਵਾਹੁੰਦੇ ਰਹੇ ਹੋ ਤਾਂ ਉਹਦੇ ਡਾਕੂਮੈਂਟ ਜੇ ਦਿਖਾ ਦੋਗੇ ਤਾਂ ਅਸੀਂ ਤੁਹਾਡੇ ਹੱਕ ਦੇ ਵਿੱਚ ਸਾਰੀਆਂ ਗੱਲਾਂ ਲਿਖ ਕੇ ਭੇਜਾਂਗੇ।
ਜੀ।
ਉਹਨਾਂ ਨੇ ਸਾਨੂੰ ਮੰਗਲਵਾਰ ਦਾ ਟਾਈਮ ਦਿੱਤਾ।
ਜੀ।
ਅਸੀਂ ਕੱਲ ਮੰਗਲਵਾਰ ਸੀ, ਕੱਲ ਮੰਗਲਵਾਰ ਨੂੰ ਅਸੀਂ ਦੁਬਾਰਾ ਮਿਲੇ।
ਜੀ।
ਤੇ ਜਦੋਂ ਅਸੀਂ ਕੱਲ ਮਿਲੇ ਉਹਨਾਂ ਨੂੰ, ਅਸੀਂ ਡਾਕੂਮੈਂਟ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਡਾਕੂਮੈਂਟ ਨਹੀਂ ਮੈਂ ਦੇਖਦੀ, ਪਰ ਐਪਲੀਕੇਸ਼ਨ ਸਾਡੀ ਉਹਨਾਂ ਨੇ ਲੈ ਲਈ, ਸਾਡੀ ਗੱਲ ਵੀ ਸੁਣ ਲਈ ਇੰਨੀ ਕੁ ਵੀ ਤੁਹਾਡੇ ਅਸੀਂ ਲਿਖਿਆ ਹੋਇਆ ਸੀਗਾ ਐਪਲੀਕੇਸ਼ਨ ਦੇ ਵਿੱਚ ਵੀ ਸਾਡੇ ਕੋਲੇ ਰੈਗੂਲਰ ਡਾਕੂਮੈਂਟ ਤਿਆਰ ਨੇ, ਇਹਨਾਂ ਨੂੰ ਦੇਖ ਲੈਣ ਮੈਡਮ। ਚਲੋ ਉਹਨਾਂ ਨੇ ਨਹੀਂ ਦੇਖੀ, ਉਹਨਾਂ ਦੀ ਮਰਜ਼ੀ। ਤੇ ਅਸੀਂ ਕਿ ਸਾਨੂੰ ਲਿਖ ਕੇ ਕੁਝ ਨਹੀਂ ਦਿੱਤਾ। ਅੱਜ ਐਸਡੀਐਮ ਸਾਹਿਬ ਕਬਜ਼ਾ ਲੈਣ ਆ ਗਏ ਸਵੇਰੇ ਸਵੇਰੇ 7 ਵਜੇ।
ਜੀ।
ਅਸੀਂ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਵੀ ਐਸਡੀਐਮ ਸਾਹਿਬ, ਤੁਸੀਂ ਸਾਨੂੰ ਇਹ ਲਿਖ ਕੇ ਦੇ ਦਿਓ, ਸਾਡਾ ਇੱਕ ਕਾਗਜ਼ ਦੇਖ ਕੇ ਬਈ 1906 ਤੋਂ ਲੈ ਕੇ ਹੁਣ ਤੱਕ ਇਹਨਾਂ ਦੀ ਰੈਗੂਲਰ ਗਰਦੌਰੀ ਤੇ ਜਮ੍ਹਾਂਬੰਦੀ ਦੇ ਵਿੱਚ ਇਹਨਾਂ ਦਾ ਨਾਂ ਦਰਜ ਹੈ। ਉਹ ਕਹਿੰਦੇ ਮੈਂ ਇਹ ਤਾਂ ਲਿਖ ਕੇ ਦੇ ਸਕਦਾ ਬਈ ਇਹ ਜ਼ਮੀਨ NHAI ਨੂੰ ਦੇਤੀ, ਤੇ ਇਹ ਨਹੀਂ ਲਿਖ ਕੇ ਦਿੰਦਾ ਵੀ ਇਹਨਾਂ ਦੇ ਨਾਂ ਗਰਦੌਰੀਆਂ ਨੇ, ਸਗੋਂ ਮੈਂ ਤਾਂ ਗਰਦੌਰੀਆਂ ਕੈਂਸਲ ਕਰ ਦੂੰਗਾ ਤੁਹਾਡੀਆਂ। ਤੇ ਉਹ ਕਹਿੰਦੇ ਵੀ ਅਸੀਂ ਉਹਨਾਂ ਨੂੰ ਕਿਹਾ ਜੀ ਫਿਰ ਤੁਸੀਂ ਇਹ ਸਾਡਾ ਕਬਜ਼ਾ ਨਾ ਲਓ। ਉਹ ਪੁਲਿਸ ਵਾਲਿਆਂ ਨੂੰ ਕਹਿੰਦੇ, ਹਲੇ ਪੁਲਿਸ ਵਾਲੇ ਸ਼ਾਂਤੀ ਵਿੱਚ ਗੱਲ ਕਰ ਰਹੇ ਸੀਗੇ, ਉਹ ਕਹਿੰਦੇ ਸੀਗੇ ਵੀ ਇਹਨਾਂ ਦੇ ਡਾਕੂਮੈਂਟ ਦੇਖਣ ਦੇ ਵਿੱਚ ਤੁਹਾਨੂੰ ਕੀ ਹਰਜ ਹੈ? ਪੁਲਿਸ ਵਾਲੇ ਤਾਂ ਇਹ ਕਹਿ ਰਹੇ ਸੀਗੇ, ਪਰ ਐਸਡੀਐਮ ਸਾਹਿਬ ਕਹਿੰਦੇ ਵੀ ਤੁਹਾਨੂੰ ਜਿਹੜਾ ਹੁਕਮ ਚਾਹੀਦਾ ਮੈਂ ਦੇਣ ਨੂੰ ਤਿਆਰ ਹਾਂ, ਤੁਸੀਂ ਮਤਲਬ ਇਹਨਾਂ ਤੇ ਕਾਰਵਾਈ ਪਾਓ, ਕਾਰਵਾਈ ਪਾਓ ਤੇ ਮਸ਼ੀਨਾਂ ਚਲਾਓ। ਜੇ ਇਹ ਮੂਹਰੇ ਖੜਦੇ ਨੇ, ਜੋ ਮਰਜ਼ੀ ਕਰਦੇ ਨੇ, ਚਾਹੇ ਇਹਨਾਂ ਦੇ ਉੱਪਰ ਦੀ ਲੰਘਾ ਕੇ ਚਲਾਓ, ਪਰ ਮਸ਼ੀਨਾਂ ਚਲਾਓ।
ਇਹ ਬਾਬਾ ਜੀ, ਇਹ ਕਿੰਨੀ ਜ਼ਮੀਨ ਹੈ, ਕਿੰਨੇ ਏਕੜ ਦੀ ਜ਼ਮੀਨ ਇਹ ਜਿਹੜੀ ਬਾਈਪਾਸ ਦੇ ਵਿੱਚ ਆਉਂਦੀ ਹੈ?
ਬਾਈਪਾਸ 88 ਵਿੱਘੇ ਜ਼ਮੀਨ ਹੈ।
ਤੁਸੀਂ ਇਸ ਤੋਂ ਪਹਿਲਾਂ ਕਿਸੇ ਨੂੰ ਕੋਈ ਮੰਗ ਪੱਤਰ ਜਾਂ ਕਿਸੇ ਨੂੰ ਪ੍ਰਸ਼ਾਸਨ ਵੱਲੋਂ?
ਮੰਗ ਪੱਤਰ ਅਸੀਂ 2022 ਦੇ ਵਿੱਚ ਐਫਸੀਆਰ ਸਾਹਿਬ ਨੂੰ ਦਿੱਤਾ।
ਜੀ।
ਖਾਨ ਸਾਹਿਬ ਡੀਸੀ ਸਾਹਿਬ ਸੀਗੇ, ਉਹਨਾਂ ਨੂੰ ਦਿੱਤਾ ਸੀਗਾ। ਖਾਨ ਸਾਹਿਬ ਡੀਸੀ ਸਾਹਿਬ ਸੀ, ਉਹਨਾਂ ਨੂੰ ਦਿੱਤਾ। ਇਹਨਾਂ ਡੀਸੀ ਸਾਹਿਬ ਨੂੰ ਅਸੀਂ ਘੱਟੋ ਘੱਟ ਚਾਰ ਵਾਰੀ ਮੰਗ ਪੱਤਰ ਦੇ ਚੁੱਕੇ ਹਾਂ।
ਜੀ।
ਡੀਆਰਓ ਸਾਹਿਬ ਨੂੰ ਵੀ ਅਸੀਂ ਚਾਰ ਜਾਂ ਪੰਜ ਵਾਰੀ ਮੰਗ ਪੱਤਰ ਦੇ ਚੁੱਕੇ ਹਾਂ।
ਜੋ ਅੱਜ ਦਾ ਸੰਘਰਸ਼ ਤੁਹਾਡਾ ਚੱਲ ਰਿਹਾ ਹੈ, ਕਿਹੜੀ ਕਿਹੜੀ ਪਾਰਟੀ ਵੱਲੋਂ ਚੱਲ ਰਿਹਾ ਹੈ?
ਇਹ ਇੱਕ ਤਾਂ ਉਗਰਾਹਾਂ ਜਥੇਬੰਦੀ ਵੱਲੋਂ ਚੱਲ ਰਿਹਾ, ਇੱਕ ਕ੍ਰਾਂਤੀਕਾਰੀ ਉਸ ਵੱਲੋਂ ਚੱਲ ਰਿਹਾ, ਕ੍ਰਾਂਤੀਕਾਰੀ ਯੂਨੀਅਨ ਵੱਲੋਂ, ਜਿਹੜੇ ਸਰਜੀਤ ਫੂਲ ਵਾਲੇ ਨੇ।
ਜੀ। ਜੀ। ਕੀ ਤੁਹਾਡੇ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਮਿਲ ਰਿਹਾ ਪ੍ਰਸ਼ਾਸਨ ਤੋਂ?
ਨਾ, ਕੋਈ ਸਹਿਯੋਗ ਨਹੀਂ ਮਿਲਿਆ। ਪ੍ਰਸ਼ਾਸਨ, ਈਵਨ ਪ੍ਰਸ਼ਾਸਨ ਤਾਂ ਸਾਡੀ ਗੱਲ ਸੁਣਨ ਨੂੰ ਵੀ ਤਿਆਰ ਨਹੀਂ।
ਜੀ। ਜੀ। ਕੀ ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਇਸ ਤੋਂ ਬਾਅਦ ਤੁਹਾਡਾ ਅਗਲਾ ਸਟੈਪ ਕੀ ਹੋਊਗਾ ਜੀ?
ਸੰਘਰਸ਼।
ਜੀ। ਧਰਨਾ ਤੁਹਾਡਾ ਹੁਣ ਤੁਸੀਂ ਦੇਖ ਰਹੇ ਹੋ ਵੀ ਜਾਰੀ ਹੈ ਜੀ।
ਹਾਂ, ਧਰਨਾ ਚੱਲ ਹੀ ਰਿਹਾ, ਜਾਰੀ ਹੈ।
ਹਾਂਜੀ ਹਾਂਜੀ। ਇਸ ਤੋਂ ਇਲਾਵਾ ਤੁਸੀਂ ਕਿਸੇ ਕੋਈ ਐਮਐਲਏ ਜਾਂ ਮੰਤਰੀ ਜਾਂ ਕਿਸੇ ਤੱਕ ਤੁਸੀਂ?
ਹਾਂ, ਅਸੀਂ ਰੱਖੜਾ ਸਾਹਿਬ ਨੂੰ ਵੀ ਮਿਲੇ ਹਾਂ।
ਜੀ।
ਅਸੀਂ ਐਪਲੀਕੇਸ਼ਨ ਰਜਿੰਦਰ ਜੀ ਨੂੰ ਵੀ ਦਿੱਤੀ ਵੀ ਹੈ।
ਜੀ।
ਅਸੀਂ ਐਪਲੀਕੇਸ਼ਨ ਇਹਨਾਂ ਨੂੰ ਐਮਪੀ ਸਾਹਿਬ ਨੂੰ ਵੀ ਦਿੱਤੀ ਵੀ ਹੈ।
ਐਮਪੀ ਸਾਹਿਬ ਦਾ ਕੋਈ ਜਵਾਬ ਆਇਆ ਜੀ?
ਐਮਪੀ ਸਾਹਿਬ ਦਾ, ਹਾਂ, ਐਮਪੀ ਸਾਹਿਬ ਨੇ ਇਮੀਡੀਏਟ ਉਹ ਐਪਲੀਕੇਸ਼ਨ ਐਫਸੀਆਰ ਨੂੰ ਰੈਫਰ ਕੀਤੀ।
ਜੀ।
ਹਾਂ, ਤੁਰੰਤ ਉਹਨਾਂ ਨੇ ਕਾਰਵਾਈ ਪਾਈ। ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ।
ਜੀ।
ਹਾਂ, ਰਖੜਾ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ ਤੇ ਰਜਿੰਦਰ ਜੀ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ।
ਜੀ। ਜੀ।
ਹਾਂ,
ਹੁਣ ਮੇਨ ਸਮੱਸਿਆ ਤੁਹਾਨੂੰ ਕੀ ਆ ਰਹੀ ਹੈ ਇੱਥੇ ਦੀ ਮੇਨ?
ਮੇਨ ਸਮੱਸਿਆ ਇਹ ਆ ਰਹੀ ਹੈ, ਸਾਤੋਂ ਪੈਸੇ ਨਹੀਂ ਦਿੱਤੇ ਜਾ ਰਹੇ, ਕਬਜ਼ਾ ਲਿਆ ਜਾ ਰਿਹਾ।
ਜੀ।
ਅਸੀਂ ਕਿਹਾ ਸੀਗਾ ਵੀ ਤੁਸੀਂ ਐਂ ਕਰੋ, ਐਨਐਚਆਈ ਦਾ ਵਕੀਲ ਤੇ ਸਰਕਾਰੀ ਵਕੀਲ।
ਜੀ।
ਇਹ ਕਹਿੰਦੇ ਮਹੰਤ ਤਾਂ ਮਹੰਤ ਨਹੀਂ ਹੈਗਾ,
ਜੀ।
ਤੇ ਐਨਐਚਆਈ ਦਾ ਵਕੀਲ, ਸਰਕਾਰੀ ਵਕੀਲ, ਜੇ ਮਹੰਤ ਜੀ ਨੂੰ ਵੀ ਐਂਟਰ ਕਰਨਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਦੇ ਵਕੀਲ ਨੂੰ ਵੀ ਨਾਲ ਲੈ ਲਾਂਗੇ। ਸਾਡੇ ਖਾਤੇ ਦੇ ਵਿੱਚ ਪੈਸੇ ਪਾ ਦੇਣ ਤੇ ਅਸੀਂ ਉਹ ਕਰ ਲਾਂਗੇ।
ਜੋ ਕਿ ਅੱਜ ਪ੍ਰਸ਼ਾਸਨ ਪਹੁੰਚਿਆ ਸੀਗਾ, ਉਸ ਤੋਂ ਬਾਅਦ ਤੁਹਾਡਾ ਕੀ ਕੀ ਗੱਲਬਾਤ ਹੋਈ ਅੱਜ ਪ੍ਰਸ਼ਾਸਨ ਦੇ ਨਾਲ?
ਪ੍ਰਸ਼ਾਸਨ ਨਾਲ ਤਾਂ ਗੱਲਬਾਤ ਇਹੀ ਹੁੰਦੀ ਸੀ, ਅਸੀਂ ਉਹਨਾਂ ਨੂੰ ਕਹਿੰਦੇ ਸੀ ਕਿ ਵੀ ਕਾਗਜ਼ ਦੇ ਕੇ, ਸਾਡੇ ਰਿਕਾਰਡ ਦੇ ਕੇ ਸਾਨੂੰ ਇਹ ਲਿਖ ਕੇ ਦੇ ਦਿਓ, ਪਰ ਉਹ ਸਿਰਫ ਕਾਰਵਾਈ ਪਾਉਣ ਤੋਂ ਅੱਗੇ ਨਹੀਂ ਵਧੇ, ਸਾਡੇ ਕਾਗਜ਼ ਦੇਖਣ ਨੂੰ ਤਿਆਰ ਨਹੀਂ ਹੋਏ।
ਕੀ ਪਿੰਡ ਦੇ ਵਿੱਚ ਜਿਵੇਂ ਕਿ ਜ਼ਮੀਨ ਕਿਸੇ ਹੋਰ ਦੇ ਵੀ ਪੈਸੇ ਪਏ ਨੇ ਜੀ ਖਾਤੇ ਵਿੱਚ?
ਇਸ ਜ਼ਮੀਨ ਦੇ ਨਹੀਂ ਪਏ, ਜਿਹੜੇ ਹੋਰ ਮਾਲਕੀ ਵਾਲੀਆਂ ਜ਼ਮੀਨਾਂ ਸੀਗੀਆਂ ਉਹਨਾਂ ਦੇ ਪੈਸੇ ਪੈ ਚੁੱਕੇ ਨੇ, ਉਹਨਾਂ ਦਾ ਇਹ ਕਰਜ਼ਾ ਦੇਤਾ।
ਜੀ। ਜੀ। ਜੀ।
ਅਸੀਂ ਵੀ ਕਿਹਾ ਸੀਗਾ ਵੀ ਜੇ ਸਾਡੇ ਖਾਤੇ 'ਚ ਪੈਸੇ ਪੈ ਜਾਂਦੇ ਨੇ, ਅਸੀਂ ਵੀ ਕਬਜ਼ਾ ਦੇ ਦਾਂਗੇ।
ਜੀ।